ਐਕਸ਼ਨ।
ਤੁਹਾਨੂੰ ਪਤਾ ਮੈਰਿਜ ਤੋਂ ਪਹਿਲਾਂ ਦੀ ਬਣਵਾਈ ਹੋਈ ਸੀ ਰਿੰਗ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ ਪੁੱਤ, ਹੁਣ ਆਪਾਂ ਨਵੀਂ ਬਣਾ ਲਾਂਗੇ, ਏਡੀ ਕੀ ਗੱਲ। ਚੱਲ ਐਂ ਹੱਥ ਕਰ, ਤੈਨੂੰ ਹਸਾ ਕੇ ਕਮਾ। ਆਉਣਾ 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 ਆਉਣਾ, ਆਹ ਪਤਾ ਕੌਣ ਹੈ? ਤੇਰਾ ਪ੍ਰਾਹੁਣਾ। ਚੱਲ ਡੱਡ, ਤੂੰ ਐਂ ਕਰ ਮਾੜਾ ਜਾ, ਮੈਂ ਆ ਗਿਆ, ਚੰਗਾ। ਕਿਵੇਂ ਖੰਗੂਰੇ ਜੇ ਮਰੀ ਜਾਂਦਾ?
ਮੇਰੇ ਸਾਲੇ ਨੂੰ ਡੱਡ ਵਰਗੀ ਕਹੀ ਨਾ, ਮੱਛ ਵਰਗੀ ਤਾਂ ਪਈ ਆ ਉਹ ਹੈ।
ਤੇਰੇ ਕੀ ਸੂਲ ਹੁੰਦਾ ਫਿਰ ਜੇ ਕਹਿਤਾ?
ਜਦ ਵੀ ਮੇਰਾ ਸਾਡਾ ਇੱਕ ਜਵਾਕ ਬਣ ਜਾਂਦਾ, ਉਹਨੂੰ ਖੜਾਉਣ ਦਾ ਮਾਰਾ ਵਿੱਚ ਨਾ ਮੂਤ ਲਈ ਕਿਤੇ ਹੁਣ।
ਮੈਂ ਤਾਂ ਇੱਕ ਤਾਂ ਅਮਰੀਕਾ ਵਾਲੇ ਡਰਾਉਣ ਦੀ ਮੇਰੇ ਤੇ ਅੱਖ ਰਹਿੰਦੀ ਇਹਦੀ।
ਉਰੇ ਆ।
ਹਾਂ, ਭਾਬੀ ਕਿੱਧਰ ਗਈ ਆ ਨਾਲੇ?
ਉਹਦਾ ਦੰਦ ਨਿਕਲੀ ਉਹਦੇ ਤਾਂ ਢੂਹੀ ਤੇ ਤਾਂ ਛੱਪੜੀ ਚ ਨਹਾਉਣ ਗਈ ਉੱਥੇ।
ਹੈਂ?
ਲੀਲੋ ਵਾਲੀ ਛੱਪੜੀ ਚ ਨਹਾਉਣ ਗਈ ਐ।
ਐ ਛੱਪੜੀ 'ਚ ਨਾ ਕਿ ਦੱਦ ਠੀਕ ਹੋ ਜੂਗੀ।
ਓਏ ਹੋ ਜਾਂਦੀ ਆ ਉੱਥੇ, ਸੁੱਖ ਉੱਤਰ ਦੇ ਉੱਥੇ।
ਕੋਈ ਹੋਰ ਨਾ ਦੱਦ ਠਾ ਦੇ ਉਹਦੇ।
ਮੇਰੀ ਗੱਲ ਸੁਣ ਓਏ।
ਹਾਂ।
ਆਹ ਤੀਵੀਂ ਚਮਲਾ ਰੱਖੀ ਤੈਨੇ ਆਪਦੀ ਹੈ ਇਹ।
ਇਹ ਤੈਨੂੰ ਕੀ ਕਹਿੰਦੇ ਤੈਣੀ ਚਮਲਾਈ ਹੋਈ, ਚੱਕ ਕੇ ਝੋਲਾ ਨਿਕਲ ਜਾਂਦੀ ਆ ਉਹਦੀ ਇਹਦੇ ਨਾਲ।
ਮੇਰਾ ਕੰਜਰ ਦਾ ਮੱਥਾ ਟੇਕਣ ਗਈ, ਨਹਾਉਣ ਕਰਨ ਗਈ ਆ ਉਹ।
ਤੈਨੂੰ ਪਤਾ ਕਿੱਥੇ ਡਿੱਗਦੇ ਆ, ਮੱਥੋਂ ਹੀ ਮਰੀ ਜਾਣਾਗਾ, ਮੰਗਲ ਜਾਣਾ ਤੂੰ ਉਹਦੇ।
ਆਹ ਖੁੱਲੇ ਵਾਲ ਕਰੀ ਫਿਰਦੀ ਆ ਤੇਰੀ ਤੀਵੀਂ ਇਹ। ਮੇਰੀ ਗੱਲ ਸੁਣ ਲੈ, ਮੇਰੇ ਤੱਤ ਕੱਢੇ ਹੋਏ ਨੇ ਗੱਲਾਂ ਦੇ।
ਉਹ ਤਾਂ ਚਿਮਟਾ ਲਵਾਇਆ ਹੋਇਆ ਉਹਨੇ ਵਾਲਾਂ 'ਚ ਤੇ ਸਿੱਧੇ ਕਰਾਏ ਹੋਏ ਨੇ।
ਉਹਨੇ ਕਾਹਨੂੰ ਚਮਟਾ, ਚਮਟੇ ਤੂੰ ਭਾਲਦਾ ਹੈ?
ਉਹ ਨਹੀਂ, ਉਹ ਤਾਂ ਉੱਥੇ ਸੁਨਾਮ ਗਈ ਤੀ ਸੀ, ਉਹ ਸਿੱਧੇ ਕਰਾ ਕੇ ਲਈ ਗਿਆ ਮੇਰਾ ਪੁੱਤ।
ਮੇਰੀ ਗੱਲ ਸੁਣ ਲੈ, ਲਾਭ ਹੀਰਾ ਫੁੱਦੂ ਨਹੀਂ ਬਣਾਉਂਦਾ, ਲਾਭ ਹੀਰਾ ਸੱਚ ਕਹਿੰਦਾ ਜਿੰਨਾ ਕਹਿੰਦਾ ਗੱਲਾਂ।
ਲਾਭ ਹੀਰਾ ਤਾਂ ਐਵੇਂ ਕਹਿੰਦਾ, ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ। ਉਹ ਤਰਕ ਕੱਢਗਾ।
ਚੱਲ ਇਹ ਵੀ ਗੱਲ ਤੇਰੀ ਵਿਚਾਰਨ ਵਾਲੀ ਹੈ, ਵਿਚਾਰਾਂ ਕਦੇ ਨਾ ਕਦੇ ਬਹਿ ਕੇ ਹੈ। ਪਰ ਤੈਨੂੰ ਇੱਕ ਗੱਲ ਦੱਸਦਾ ਮੈਂ, ਮੇਰੇ ਤੱਤ ਇਹੋ ਜਿਹੇ ਕੱਢੇ ਹੋਏ ਨੇ ਸਿਆਣੇ ਬੰਦੇ ਦੇ, ਮੇਰੇ ਧੌਲੇ ਵੀ ਨਹੀਂ ਆਏ ਹੈਗੇ ਹੈ। ਜਿਹੜੀ ਤੀਵੀਂ ਨੂੰ ਮੋਬਾਈਲ ਲੈ ਕੇ ਦੇਤਾ ਬੰਦੇ ਨੇ, ਜਾਂ ਤੀਵੀਂ ਨੂੰ ਲੈ ਕੇ ਦੇਤੀ ਸਕੂਟਰੀ, ਤੀਜੇ ਤੀਵੀਂ ਦੇ ਵਾਲ ਕਰਾਤੇ ਸਿੱਧੇ, ਤੀਵੀਂ ਭੱਜੂ। ਦੱਸਤਾ ਤੈਨੂੰ ਮੈਂ।
ਮੈਂ ਤੇਰੇ ਲਈ ਜ਼ਰੂਰੀ ਗੱਲ ਕਰਨ ਆਇਆ ਤੀ ਨਾਲੇ।
ਮੈਂ ਜਿਹੜੀ ਜ਼ਰੂਰੀ ਗੱਲ ਕਹਿਣਾ ਤੈਨੂੰ ਉਹ ਹੈ।
ਉਹ ਤਾਂ ਠੀਕ ਹੈ।
ਕੰਜਰ ਦਾ ਉਹਨੂੰ ਐ ਲੋਲੀਆਂ ਬੋਲੀਆਂ ਕਰੂ, ਮੇਰਾ ਸਾਲਾ ਤੀਵੀਂ ਨੂੰ ਤਾੜ ਕੇ ਰੱਖੀਂਦਾ ਹੈ।
ਫਿਰ ਹੁਣ ਫਿਰ ਕੀ ਹੁੰਦਾ ਯਾਰ? ਤੂੰ ਤਾਂ ਉਹਨਾਂ ਦੀਆਂ ਗੱਲਾਂ ਕਰਦਾ ਯਾਰ ਜਿਹੜੀ ਗੋਹੇ 'ਚ ਹੀ ਸਾਰੀ ਉਮਰ ਕੱਟ ਲਈ। ਇਹ ਤਾਂ ਨਵੇਂ ਵਿਚਾਰ ਵਾਲੀ ਜਨਾਨੀ ਆ, ਨਵੀਂ ਅੱਜ ਕੱਲ ਦੀ ਜਨਾਨੀਆਂ ਵਰਗੀ ਜਨਾਨੀ ਆ ਯਾਰ। ਹੁਣ ਅਗਲੀ ਭਾਲਦੀ ਆ ਕਿ ਹੁਣ ਮੈਂ ਦੱਸ ਕੀ ਕਰਾਂ? ਇਹ ਜਿਹੇ ਚੋਜ ਕਰਨੇ ਪੈਂਦੇ ਨੇ ਤਾਂ ਟਿਕੀ ਰਹਿੰਦੀਆਂ, ਨਹੀਂ ਤਾਂ ਫਿਰ ਆਪਦਾ ਦਰਦ ਖਾਤਰ ਮੱਥੇ ਟੇਕਣ ਵਗ ਜਾਂਦੀਆਂ ਨੇ ਫਿਰ ਝਾਕਿੰਗ ਵਾਲੇ ਦਲੇ ਜੇ।
ਤੇਰੇ ਵਰਗੀ ਦੇ ਨੱਕ ਨਾਲ ਜੀਭ ਲਵਾਉਂਦੀ ਸੀ ਜੀ ਹੈ। ਕੋਈ ਮੇਰੇ ਸਾਲ ਦਾ ਕੋਈ ਗੱਲ ਹੈ? ਬਿਊਟੀ ਪਾਰਲਰਾਂ ਚ ਲੋਏ ਲਈ ਵੜਦਾ ਤੀਵੀਂ ਨੂੰ, ਸਾਲਾ ਤੀਵੀਂ ਵਰਗਾ।
ਜਿਆਦੇ ਤੀਵੀਂ ਤਾਂ ਸੋਹਣੀ ਲੱਗਦੀ ਨੇ, ਮਾੜੀ ਮੋਟੀ ਸੰਜ ਸੰਭਰ ਕੇ ਰਹੂਗੀ।
ਤੇਰੇ ਚ ਮਰਦਾਨਾ ਤਾਕਤ ਖਤਮ ਹੋ ਗਈ ਓਏ।
ਭੌਂਕਣਾ ਓਏ।
ਦੱਸਤਾ ਤੈਨੂੰ, ਤੇਰੇ ਤੇ ਜਰਾਸੀਮ ਨਹੀਂ ਹੈਗਾ ਮਰਦਾਂ ਵਾਲੇ।
ਭੈਣ ਸੀ ਗੱਲ ਸਿੱਧੀ ਲੱਗ ਗਿਆ ਯਾਰ।